ਕੀ ਨਾਂ ਜੀ ਤੁਹਾਡਾ ਮੇਰਾ ਨਾਮ ਮਗਜੀ ਸਿੰਘ ਹੈ ਜੀ ਹਾਂ ਜੀ ਕੀ ਲੱਗਦੇ ਸੀ ਜਿੰਨਾ ਜੋ ਨਹਿਰ ਚ ਡੁੱਬੇ ਮੇਰਾ ਜੀਜਾ ਜੀ ਕੀ ਨਾਂ ਸੀ ਉਹਨਾਂ ਦਾ ਸਾਜਮ ਸਿੰਘ ਕੀ ਗੱਲ ਬਾਤ ਹੋਈ ਸਾਰੀ ਇਹ ਚਾਰ ਜਣੇ ਨਹਾਉਣ ਆਏ ਸੀ ਬੱਦੋਵਾਲ ਦੇ ਸੀ ਤਿੰਨੇ ਜਣੇ ਬੱਦੋਵਾਲ ਦੇ ਸੀ ਤੇ ਇੱਕ ਇਹ ਜਿਹੜਾ ਬੋੜਵਾਲ ਦਾ ਹੈ ਤੇ ਇਹ ਨਹਾਉਣ ਆਏ ਉਸ ਉਹਨੇ ਮਤਲਬ ਛਾਲ ਮਾਰ ਦਿੱਤੀ ਇਹਦੇ ਵਿੱਚ ਨਹਿਰ ਦੇ ਵਿੱਚ ਤੇ ਉਹ ਬਾਅਦ ਚ ਤਾਂ ਹੀ ਨਹੀਂ ਆਇਆ ਫਿਰ ਉਹਨਾਂ ਨੇ ਮਤਲਬ ਜਿਹੜੇ ਤਿੰਨ ਬੰਦੇ ਸੀ ਉਹਨਾਂ ਨੇ ਫਿਰ ਸਾਨੂੰ ਫੋਨ ਕੀਤਾ ਕਿ ਮਤਲਬ ਉਹਨੂੰ ਸਜਣ ਨੇ ਛਾਲ ਮਾਰ ਦਿੱਤੀ ਨਹਿਰ 'ਚ ਤੇ ਉਹ ਬਾਹਰ ਨਹੀਂ ਆਇਆ ਤੇ ਸਾਨੂੰ ਲੱਭ ਨਹੀਂ ਰਿਹਾ ਫਿਰ ਅਸੀਂ ਇੱਥੇ ਆਣ ਕੇ ਵੇਖਿਆ ਤੇ ਸਾਨੂੰ ਵੀ ਕੁਝ ਨਹੀਂ ਲੱਭਾ ਫਿਰ ਅਸੀਂ ਪ੍ਰਸ਼ਾਸਨ ਕੋਲ ਮੰਗ ਕੀਤੀ ਕਿ ਮਤਲਬ ਮੁਲਾਜ਼ਮ ਸੱਦੇ ਉਹਨਾਂ ਨੂੰ ਕਿਹਾ ਵੀ ਮਤਲਬ ਸਾਨੂੰ ਬੋਡੀ ਲਭਾਈ ਜਾਵੇ ਤੇ ਉਹਨਾਂ ਵੀ ਮਾੜੀ-ਮੋਢੀ ਕਾਰਵਾਈ ਪਾ ਗਏ ਤੇ ਆਪਣਾ ਨਹਿਰੀ ਵਿਭਾਗ ਕੋ ਗਏ ਤੁਸੀਂ ਨਹਿਰੀ ਵਿਭਾਗ ਕੋ ਗਏ ਸੀ ਉਹਨਾਂ ਨੂੰ ਕਿਹਾ ਸੀ ਮਤਲਬ ਵੀ ਨੈਰ ਘੱਟ ਕੀਤੀ ਜਾਵੇ ਤੇ ਕੋਈ ਉਹਨਾਂ ਨੇ ਮਤਲਬ ਇੰਨੀ ਸੁਣਵਾਈ ਨਹੀਂ ਕੀਤੀ ਨਹੀਂ ਵੀ ਨੈਰ ਘੱਟ ਕਰਕੇ ਵੀ ਸਾਡਾ ਮਤਲਬ ਜਿਹੜੀ ਬੋਡੀ ਉਹਦੀ ਲੱਭ ਸਕੇ ਹਾਂ ਤੇ ਇਹ ਕਰਕੇ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਮਤਲਬ ਤੁਹਾਨੂੰ ਬੋਡੀ ਉਹਦੀ ਮਿਲ ਜੇ ਇਹ ਆ ਵੀ ਪ੍ਰਸ਼ਾਸਨ ਦੀ ਮਰਜ਼ੀ ਤੇ ਨਾਲ ਸਾਨੂੰ ਉਹਦੀ ਬੋਡੀ ਮਿਲ ਜੇ ਮੇਰਾ ਪੁੱਤ ਹੀ ਆਇਆ ਕਿ ਨਾ ਹੀ ਸਾਜਨ ਮਸੀਨ ਆਇਆ ਤੇ ਕੀ ਗੱਲ ਹੋਈ ਗੱਲ ਗੱਲ ਭਾਜੀ ਇਸ ਤਰ੍ਹਾਂ ਇਹਨਾਂ ਦੇ ਕਹਿਣ ਦੇ ਮਤਲਬ ਕਿ ਆ ਤੇ ਵੀ ਨਾਉਣ ਆਏ ਆ ਤਿੰਨ ਜਾਨੇ ਹੀ ਮੰਨ ਲਓ ਤਿੰਨ ਜਾਨੇ ਹੋ ਰਹੀ ਚੌਥਾ ਉਹ ਆਪ ਹੀ ਤਿੰਨ ਹੋਂ ਆਏ ਹੀ ਤੇ ਨਹਾਉਣ ਦੇ ਵਿੱਚ ਮੰਨ ਲਓ ਕਹਿੰਦੇ ਵੀ ਉਹ ਉਹਨੇ ਵਿਚਾਲ ਮਾਰਤੀ ਆ ਨਹਾਉਣ ਗਿਆ ਆ ਤੇ ਬਾਅਦ ਚ ਉਹਨਾਂ ਨੇ ਰੋਲਾ ਰੋਲਾ ਪਾਇਆ ਵੀ ਇਸ ਤਰ੍ਹਾਂ ਬੰਦਾ ਡੁੱਬ ਗਿਆ ਬੰਦਾ ਡੁੱਬ ਗਿਆ ਨਹੀਂ ਲੱਭਾ ਉਸੇ ਵੇਲੇ ਕਿਤੇ ਥਾਂ ਬਹਿ ਗਿਆ ਤੇ ਬਾਅਦ ਚ ਕੱਲ ਦੇ ਡੇ ਲੱਭਣ ਬਾਕੀ ਪ੍ਰਸ਼ਾਸਨ ਵੀ ਸਾਡੇ ਨਾਲ ਹੀ ਆ ਤੇ ਗੋਤਾਖੋਰ ਮਂਗਾਏ ਵੇਖੋ ਘੰਟੇ ਕਿਤੇ ਕਰਾ ਜਾਂਦੇ ਆ ਉਹ ਉਹਨਾਂ ਨੇ ਤਸੱਲੀ ਦਿੱਤੀ ਆ ਤੇ ਚਲੋ ਡੈੱਡ ਬੋਡੀ ਲੱਭ ਕੇ ਦੇਵਾਂਗੇ ਆਪਾਂ ਤੇ ਜਦੋਂ ਉਹਨਾਂ ਬਾਤ ਇਹਨੇ ਛਾਲ ਮਾਰਤੀ ਹੋਏ ਤਿੰਨ ਚਾਰ ਦੋਸਤ ਉਹਰੇ ਨਾਲ ਉਹਨਾਂ ਬਾਅਦ ਚ ਰੋਲਾ ਪਾਇਆ ਤੇ ਉਹ ਬਾਹਰ ਨਹੀਂ ਆਇਆ ਤੋਂ ਉਹ ਗੈਨਾਇਦ ਅੱਜੀ ਟੁੱਟ ਗਿਆ ਤੇ ਉਹ ਕੱਢਾ ਸੀ ਲੱਪਣ ਤੇ ਆ ਪਰ ਅੱਜ ਤੱਕ ਲੱਪਾ ਨਹੀਂ ਹਨ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਸਾਨੂੰ ਛੇਤੀ ਛੇਤੀ ਉਹ ਬੜੀ ਜਿਹੜੀ ਮੰਦੀ ਵਿੱਚ ਆ ਤੇ ਉਹ ਪਪਾ ਵੀ ਸਾਡੇ ਨਾਲ ਆ ਸਾਡੀ ਮਦਦ ਕਰ ਰਿਹਾ ਤੇ ਗੋਤਾਖੋਰ ਵੀ ਸਾਡੇ ਜਿਹੜਿਆਂ ਭਾਈ ਸਾਹਿਬ ਨੇ ਦੱਸਿਆ ਵੀ ਆ ਰਹੇ ਨੇ ਜਲਦੀ ਜਲਦੀ ਜਿਹੜਾ ਕੰਮ ਜਰਾ ਹੋ ਸਕੇ ਸਾਣਾ ਬਾਡੀ ਸਾਜਨ ਮਸੀਤ ਤੇ ਇਹਦੇ ਨਾਲ ਤਿੰਨ ਜਣੇ ਹੋਰ ਸੀਗੇ ਦੇ ਦੋਸਤ ਸੀਗੇ ਜਾਂ ਕਿੱਦਾਂ ਸੀਗੇ ਇਹ ਨਾਰੇ ਸੀ ਕੀ ਗੱਲ ਬਾਤ ਹੋਈ ਅਚਨ ਕੇ ਤੀ ਕਿਤੇ ਇਹ ਜਦੋਂ ਵਿੱਚ ਨੌਂਦਿਆਂ ਨੌਂਦਿਆਂ ਇਹ ਸਲਿੱਪ ਹੁੰਨ ਕਰਕੇ ਤਿੰਨੇ ਜਣੇ ਬੱਦੋ ਵਾਲਾ ਬਾਵਾ ਬੂਆ ਮਾਰੀਆਂ ਇੱਕ ਦੋ ਵਾਰੀ ਉਹਨਾਂ ਨੂੰ ਦੇਖਿਆ ਵੀ ਬਾਵਾ ਮਾਰਦਾ ਡੁੱਬਦਾ ਡੁੱਬਦਾ ਜਿਹੜਾ ਉਹ ਡੁੱਬ ਗਿਆ ਆ ਉਹਦਾ ਗਾੜੀ ਪਤਾ ਨਹੀਂ ਚੱਲ ਰਿਹਾ ਅਜੇ ਤੱਕ ਇਹ ਡੈੱਡ ਬਾਡੀ ਜਦੋਂ ਮਿਲਦੀ ਆ ਉਦੋਂ ਜੋ ਬੰਦੀ ਆ ਕਾਰਵਾਈ ਉਹ ਕੀਤੀ ਜਾਵੇਗੀ ਫਿਰ ਉਹਨਾਂ ਨੇ ਮਤਲਬ ਜਿਹੜੇ ਤਿੰਨ ਬੰਦੇ ਸੀ ਉਹਨਾਂ ਨੇ ਫਿਰ ਸਾਨੂੰ ਫੋਨ ਕੀਤਾ ਮਤਲਬ ਉਹਨਾਂ ਹਾਂਜੀ ਅਸੀਂ ਵੀ ਆਪਣੀ ਭਾਟੀਆਂ ਅਸੀਂ ਵੀ ਆਪਣੇ ਨੰਬਰ ਦਿੱਤੇ ਆ ਗਾੜੀ ਸਾਰਿਆਂ ਨੂੰ ਕਿ ਜੇ ਕਿਤੇ ਡੈੱਡ ਬਾਡੀ ਕਿਸੇ ਨੂੰ ਨਜ਼ਰ ਆਉਂਦੀ ਆ ਜਾਂ ਜਿੱਥੇ ਵੀ ਮਿਲਦੀ ਆ ਉਹ ਸਾਨੂੰ ਪੁਲਿਸ ਨੂੰ ਪਹਲਾ ਦੇਣ ਜਣੀ ਲੱਭਾ ਕੋਰਾਂ ਦਾ ਤੇ ਪ੍ਰਸ਼ਾਸਨ ਗੋਤਾਖੋਰਾਂ ਦਾ ਮਲੇ ਸ਼ਿਵਰ ਪ੍ਰਸ਼ਾਸਨ ਹੁੰਦਾ ਆ ਉਹ ਵੀ ਹੁਣ ਪਤਾ ਲੱਗਾ ਇਹਨਾਂ ਕੋ ਭਾਈ ਸਾਹਿਬ ਹੋਣਾ ਕੋਈ ਆ ਰਹੀ ਹੈ ਟੀਮ ਇੱਕ ਉਹਨਾਂ ਵੀ ਮਾਰੀ ਉਹ ਸਰ ਜੀ ਉਹਨਾਂ ਨੂੰ ਹੋਰ ਸਾਨੂੰ ਮਤ ਮਿਲੀ ਤਾਂ ਉਹਨਾਂ ਛੇਤੀ ਹੋ ਜੇ ਉਹਦਾ ਜਿਹੜੀ ਡੱਡ ਬਾਡੀ ਹੁੰਦੀ ਆ ਇਹ ਗਰਮੀਆਂ ਚ ਤਿੰਨ ਚਾਰ ਦਿਨ ਲੈ ਜਾਂਦੀ ਆ ਪਾਣੀ ਚ ਤੇ ਉਹ ਫੁੱਲਦੀ ਆ ਛਾਲ ਤੇ 6-7 ਦਿਨ ਲੈ ਆਈ ਨਹਿਰ ਕੱਟ ਕਰਕੇ ਵੀ ਹਾਂ ਬਾਹਰ ਆਉਂਦੇ ਸਾਰੀ ਜਿਹੜੀ ਕਾਰਵਾਈ ਆ ਅੰਦਰ ਛੇਤੀ